ਜਿਹਨੇ ਪਹਿਲਾਂ ਆਪਣੀ ਸਿੱਧੂ ਬਾਈ ਵਰਗੀ ਹਵੇਲੀ ਬਣਾਉਣ ਦਾ ਸੁਪਨਾ ਲਿਆ ਤੇ ਉਹ ਆਪਣੇ ਟੈਟੂ ਬਣਾਇਆ ਹੋਏਗਾ। ਤੇ ਅੱਜ ਬਾਈ ਦੀ ਹਵੇਲੀ ਵੀ ਬਣ ਕੇ ਕੰਪਲੀਟ ਹੋ ਗਈ, ਪਲਸਤਰ ਦਾ ਕੰਮ ਚੱਲ ਰਿਹਾ ਹੈਗਾ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਹਵੇਲੀ ਹੈ ਪੂਰੀ ਰੈਡੀ ਹੋ ਜਾਣੀ ਹੈਗੀ। ਤੇ ਅੱਜ ਬਾਈ ਕੋਲ ਪਹੁੰਚੇ ਆ ਤੇ ਬਾਈ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ, ਸਭ ਤੋਂ ਪਹਿਲਾਂ ਤਾਂ ਦਰਸ਼ਕਾਂ ਨੂੰ ਆਪਣਾ ਨਾਮ ਤੇ ਪਿੰਡ ਦੱਸ ਦਿਓ ਕਿਹੜਾ ਬਾਈ।
ਬਾਈ ਮੇਰਾ ਨਾਂ ਹੈਗਾ ਮਨਪ੍ਰੀਤ ਸਿੰਘ ਤੇ ਪਿੰਡ ਹੈਗਾ ਹੁਸਨਾ।
ਜੀ ਜੀ
ਤੇ ਬਾਈ ਆਪਣਾ ਮੈਂ ਪਹਿਲਾਂ ਤਾਂ ਸਾਰਿਆਂ ਨੂੰ ਪਤਾ ਹੀ ਬਾਈ ਸਿੱਧੂ ਮੂਸੇ ਵਾਲੇ ਬਾਰੇ, ਤੇ ਮੈਂ ਬਾਈ ਦਾ ਬਹੁਤ ਵੱਡਾ ਤਾਂ ਬਹੁਤ ਵਧੀਆ ਸਾਨੂੰ ਰਾਏ ਦਿੱਤੀਆਂ, ਬਹੁਤ ਵਧੀਆ ਖਰਚੇ 'ਤੇ ਕੀਤਾ, ਕੋਈ ਏਡਾ ਉਹ ਨਹੀਂ ਗਾ।
ਜੀ ਜੀ,
ਤੇ ਬਾਕੀ ਬਾਈ ਉਹ ਦੱਸਣਗੇ।
ਠੀਕ ਹੈ ਜੀ। ਵੀ ਸਭ ਤੋਂ ਵੱਡੀ ਗੱਲ ਉਹ ਹੁੰਦੀ ਹੈ ਨਾ, ਮੇਨ ਆਪਣਾ ਇੱਕ ਬਜਟ ਹੁੰਦਾ ਗਾ ਤੇ
ਬਜਟ ਹੁੰਦਾ ਹਾਂ ਬਾਈ, ਕਿਉਂਕਿ ਆਪਾਂ ਉਹ ਬਾਈ ਵਰਗਾ ਤਾਂ ਕਰ ਨਹੀਂ ਸਕਦੇ ਨਾ ਜਿਵੇਂ ਉਹਨੇ ਕੀਤਾ।
ਹਾਂਜੀ ਜੀ,
ਐਂ ਹੁੰਦਾ ਬਸ ਉਹਦੇ ਵਰਗੀ ਚੀਜ਼ ਵੀ ਬਣ ਜੇ, ਸ਼ੌਂਕ ਵੀ ਪੂਰਾ ਹੋ ਜੇ ਤੇ ਬਜਟ ਵੀ ਆਪਣੇ ਹਿਸਾਬ 'ਚ ਹੁੰਦੇ ਰਹੇ।
ਬਜਟ ਵੀ ਆਪਣੇ ਅੰਡਰ ਹੋਵੇ। ਬਿਲਕੁਲ ਨੂੰ ਪਿਆਰ ਕਰਦਾ ਬਾਈ ਨੇ ਉਹੀ ਜਿਹੀ ਹਵੇਲੀ ਤਿਆਰ ਕਰਵਾਈ ਆ।
ਹਾਂਜੀ
ਤੇ ਫਿਰ ਤੁਸੀਂ ਪੂਰਾ ਸਾਥ ਦਿੱਤਾ ਵੀ ਯਾਰ ਆਪਾਂ ਉਹੀ ਚੀਜ਼ ਬਣਾਉਣੀ ਹੈ ਤੇ।
ਹਾਂਜੀ ਹਾਂਜੀ, ਅਸੀਂ ਵੀ ਪੂਰਾ ਸਾਥ ਦਿੱਤਾ। ਜਦੋਂ ਸਾਨੂੰ ਤੁਹਾਡਾ ਪਤਾ ਲੱਗਿਆ ਵੀਡੀਓ ਦੇਖ ਕੇ, ਬਾਈ ਅਮਨ ਨਾਲ ਕੰਟੈਕਟ ਕੀਤਾ, ਬਾਈ ਅਮਨ ਨੂੰ ਅਸੀਂ ਇੱਥੇ ਬੁਲਾ ਲਿਆ ਜੀ ਅਤੇ ਬਾਈ ਅਮਨ ਨੇ ਜਗ੍ਹਾ ਦੇਖ ਕੇ ਸਾਨੂੰ ਸਾਰਾ ਬਣਵਾ ਕੇ ਤਿਆਰ ਕੀਤਾ ਅਤੇ ਬਹੁਤ ਘੱਟ ਖਰਚੇ 'ਤੇ ਬਾਈ ਅਮਨ ਨੇ ਸਾਡਾ ਮਕਾਨ ਤਿਆਰ ਕੀਤਾ, ਜਿਹੜਾ ਕਿ ਸਾਡਾ ਸਾਰਾ ਹੁਣ ਤੱਕ ਸਰਗੇ ਦਾ ਬਜਟ ਹੈ 27-28 ਕੁਇੰਟਲ ਸਰਗੇ ਲੱਗਿਆ, ਸਿਰਫ 27-28 ਕੁਇੰਟਲ, ਕੋਈ ਥੱਲੇ ਬੀਮ ਨਹੀਂ ਪਾਇਆ ਗਾ, ਸਿੰਗਲ ਸਿੰਗਲ ਸਰਗਾ ਪਾਇਆ ਬਾਈ ਅਮਨ ਨੇ ਜਿਵੇਂ ਆਖਿਆ।
ਜੀ ਜੀ ਜੀ, ਠੀਕ ਹੈ ਜੀ, ਠੀਕ ਹੈ ਜੀ। ਜੀ ਸਿਰਫ ਜੀ, ਠੀਕ ਹੈ ਜੀ। ਜੀ
ਬਾਕੀ ਹਾਲਾਂਕਿ ਸਾਡੇ ਪਿੰਡ ਹੁਸਨੌਰ ਦੇ ਵਿੱਚ ਪਾਣੀ ਮਤਲਬ ਆਉਣ ਜਾਣ ਦੀ ਵੀ ਬਹੁਤ ਮਿਹਨਤ ਕੀਤੀ ਇੱਥੇ। ਜਦੋਂ ਅਸੀਂ ਦੋਸਤ ਉਦੋਂ ਹੀ ਆਉਂਦੇ ਸੀ, ਗੇੜਾ ਵੀ ਮਾਰ ਜਾਂਦੇ ਸੀ।
ਜੀ,
ਸਾਡਾ ਸੁਪਨਾ ਨਹੀਂ ਸੀ ਵੀ ਇੰਨੇ ਘੱਟ ਖਰਚੇ 'ਚ ਮਤਲਬ ਐਡਾ ਵੱਡਾ ਮਕਾਨ ਤਿਆਰ ਕਰ ਦੂਗਾ। ਇਹ ਸਾਰੀ ਮਿਹਰਬਾਨੀ ਪਹਿਲਾਂ ਤਾਂ ਸਭ ਤੋਂ ਤੁਹਾਡੀ ਹੈ ਬਾਈ ਗੁਰੂ ਜੀ, ਤੇ ਉਦੋਂ ਮਗਰੋਂ ਬਾਈ ਅਮਨ ਦੀ ਬਹੁਤ ਵੱਡੀ ਮਿਹਰਬਾਨੀ ਹੈ, ਜਿਹੜਾ ਸਾਨੂੰ ਥੋੜ੍ਹੇ ਜਿਹੇ ਬਜਟ ਦੇ ਵਿੱਚ ਹੀ ਬਹੁਤ ਵਧੀਆ ਮਕਾਨ ਤਿਆਰ ਕਰਕੇ ਦਿੱਤਾ।
ਠੀਕ ਹੈ ਜੀ। ਜੀ, ਧੰਨਵਾਦ ਜੀ। ਜੀ, ਤੇ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ
ਤੇ ਅੱਗੇ ਬਾਈ ਅਮਨ ਨਾਲ ਗੱਲਬਾਤ ਕਰਨਾ, ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਤੇ ਬਾਈ ਕਿੰਨੇ ਏਰੀਏ 'ਚ ਇਹ ਜਿਹੜੀ?
ਇਹ ਬਾਈ ਜਿਹੜੀ ਮੰਨ ਲਓ ਮੂਸੇ ਪਿੰਡ ਸਿੱਧੂ ਮੂਸੇਵਾਲੇ ਦੇ ਬਣੀ ਆ, ਉਹ ਤਾਂ 7-8 ਹਜ਼ਾਰ ਸਕੁਅਰ ਫੁੱਟ ਦੇ ਨਜ਼ਦੀਕ ਆ ਏਰੀਆ।
ਠੀਕ ਹੈ ਜੀ,
ਇਹ ਏਰੀਆ ਸਾਰਾ 3700 ਸਕੁਅਰ ਫੁੱਟ ਹੈ।
36, ਠੀਕ ਹੈ ਜੀ,
ਹਾਂਜੀ, ਤੇ ਇਹਨਾਂ ਨੇ ਮੇਰੇ ਨਾਲ ਜਦੋਂ ਕੰਟੈਕਟ ਕੀਤਾ ਤੇ ਆਪਾਂ ਇਹਨਾਂ ਦਾ ਨਕਸ਼ੇ ਤੇ ਸੁਪਰਵਿਜ਼ਨ, ਯਾਨੀ ਕਿ ਆਪਣੀ ਗਾਈਡਲਾਈਨ ਆ, ਮਿਸਤਰੀ ਇਹਨਾਂ ਦੇ ਲੋਕਲ ਸੀਗੇ, ਉਹ ਕਰਿਆ।
ਠੀਕ ਹੈ। ਟੀਮ ਸਾਰੀ ਇਹਨਾਂ ਦੀ ਹੋ ਗਈ, ਤੁਸੀਂ ਤਾਂ ਇਕੱਲਾ?
ਟੀਮ ਸਾਰੀ ਇਹਨਾਂ ਦੀ ਆਪਣੀ ਗਾਈਡਲਾਈਨ ਆ ਕੱਲੀ, ਇੱਕ ਆਪਣਾ ਨਕਸ਼ਾ ਸੀ।
ਠੀਕ ਹੈ,
ਕੀ ਕਰਦੇ ਆਂਗੇ ਵੀ ਮਿੱਟੀ ਪਾਉਣ ਤੋਂ ਪਹਿਲਾਂ, ਭਰਤ ਪਾਉਣ ਤੋਂ ਪਹਿਲਾਂ ਅਸੀਂ ਪਾਣੀ ਛਡਾਉਂਦੇ ਆ ਵਿੱਚ 5-5 6-6 ਇੰਚ ਨਿਉਂ 'ਚ।
ਠੀਕ ਹੈ ਜੀ। ਉਹਦਾ ਕੀ ਕਾਰਨ ਬਾਈ?
ਉਹਦਾ ਕਾਰਨ ਇਹ ਹੁੰਦਾ ਵੀ ਨਿਉਂ ਥੱਲੋਂ ਜਦੋਂ ਗਿੱਲੀ ਹੋਵੇ, ਉਦੋਂ ਬਾਅਦ ਭਰਤ ਪੈ ਜਾਂਦੇ। ਜਿਵੇਂ ਜਿਵੇਂ ਮਕਾਨ ਬਣਦਾ, ਜਿਵੇਂ ਜਿਵੇਂ ਪ੍ਰੈਸ ਹੋ ਜਾਂਦਾ, ਉਹਦੇ ਨਾਲ ਉੱਪਰਲੀ ਕਰੈਕ ਬਹੁਤ ਘੱਟ ਜਾਂਦਾ, ਕਰੈਕ ਨਹੀਂ ਆਉਂਦਾ।
ਫਿਰ ਖਤਰਾ ਘੱਟ ਜਾਂਦਾ।
ਹਾਂ, ਵੀ ਬਣਦਾ ਬਣਦਾ ਪ੍ਰੈਸ ਹੋ ਗਿਆ, ਜਿੱਥੇ ਜਾਣਾ ਉਹਨੇ ਵਗ ਗਿਆ ਵੇਟ ਉਹਦਾ।
ਠੀਕ ਹੈ ਜੀ।
ਹਾਂ, ਜਦੋਂ ਨਿਉਂ ਵਿੱਚ ਪਾਣੀ ਛੱਡਿਆ ਤਾਂ ਬਾਈ ਨੂੰ ਪੁੱਛੋ, ਇੱਥੇ ਬਹੁਤ ਲੋਕਾਂ ਨੇ ਨਾ ਡਰਾਇਆ ਵੀ ਸੇਮ ਦਾ ਏਰੀਆ ਵੀ ਥੋੜਾ ਜਿਹਾ ਅੰਦਰ ਆਉਣਾ ਪਊਗਾ, ਉਸ ਲਈ ਤੁਹਾਨੂੰ ਅੰਦਰ
ਹਾਂ
ਹਾਂਜੀ
ਆ ਕੇ ਤੁਹਾਨੂੰ ਦਿਖਾ ਦਿੰਦੇ ਆ, ਸਾਰਾ ਕੁਝ ਸਮਝਾ ਦਿੰਦੇ ਆ ਆਪਾਂ।
ਜੀ। ਲਓ ਵੀ ਮਿੱਤਰੋ, ਵੀਡੀਓ ਧਿਆਨ ਨਾਲ ਸੁਣ ਲਿਓ ਤੇ ਸ਼ੇਅਰ ਕਰ ਦਿਓ, ਕਿਉਂਕਿ ਬਜਟ ਵੀ ਬਾਈ ਦਾ ਘੱਟ ਹੁੰਦਾ ਤੇ ਸਭ ਤੋਂ ਵੱਡੀ ਚੀਜ਼ ਕੀ ਹੁੰਦੀ ਹੈ ਜਿਹੜੀ ਤੁਹਾਡੇ ਕੰਮ ਦੀ, ਉਹ ਇਹ ਆ ਵੀ ਸ਼ੋਰਾ ਸੁਭਾਅ ਜਾਂ ਲੰਮੀਆਂ ਜਿਹੜੀਆਂ ਚੀਜ਼ਾਂ ਨੇ।
ਹਾਂ, ਜਿਵੇਂ ਆਮ ਤੁਸੀਂ ਮਕਾਨ ਬਣਦਾ, ਡੀਪੀਸੀ ਜਮਾ ਜੜ 'ਚ ਪਈ ਹੁੰਦੀ ਆ।
ਹਾਂਜੀ, ਠੀਕ ਹੈ ਜੀ,
ਆਪਣੀ ਜੋ ਡੀਪੀਸੀ ਆ ਉਹ 3 ਇੰਚ ਉੱਪਰ ਆ, ਇਹ ਡੀਪੀਸੀ ਆ।
ਅੱਛਾ, DPC ਆਪਣੇ ਜੇ ਇੱਥੇ ਆ ਗਈ ਜੀ, ਫਰਸ਼ ਆਪਣੇ ਉਰੋਂ ਤੱਕ ਰਹਿ ਜੂਗੀ।
ਹਾਂਜੀ ਹਾਂਜੀ। ਫਰਸ਼ ਆਪਣੀ DPC ਤੋਂ ਥੱਲੇ ਰਹਿ ਜੂ, ਬਾਰਡਰ ਨੇ ਕਵਰ ਕਰ ਲੈਣਾ DPC ਨੂੰ। ਤੇ ਇਹਦੇ ਵਿੱਚ ਇੱਕ ਆਪਣਾ ਲੁੱਕ ਪੇਪਰ ਹੈਗਾ।
ਠੀਕ ਹੈ।
ਹਾਂ।
ਉਹਦੀ ਉਹ ਫੋਟੋ ਹੈਗੀ, ਮੁੰਡਾ ਕਹਿੰਦਾ ਭੇਜਦਾ, ਉਹਨੂੰ ਲਾਵਾਂਗੇ ਵਿੱਚ। ਉਹ ਸਾਰੀ ਤੇ ਵਿਛਾਇਆ ਹੋਇਆ ਜੀ।
ਹਾਂਜੀ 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 ਹਾਂਜੀ।
ਠੀਕ ਹੈ ਜੀ।
ਆਹ ਲੁੱਕ ਪੇਪਰ ਦਾ ਪੀਸ ਹੈ।
ਠੀਕ ਹੈ ਜੀ। ਅੱਛਾ, ਇਹਦਾ ਇੱਕ ਤਾਂ ਮੈਂ ਕਿਹਾ ਕਿਤੇ ਕਾਗਜ਼ ਲਾਉਂਦਾ ਜਿਹੜਾ ਉਹ ਨਹੀਂ ਹੈਗਾ, ਇਹ ਤਾਂ ਪੂਰਾ ਡਬਲ ਆ ਹਨਾ।
ਨਹੀਂ, ਪੇਪਰ ਇਹ ਸਪੈਸ਼ਲ ਚੀਜ਼ ਹੈ, ਇਹ ਸਿਰਫ ਇਸ ਕੰਮ ਲਈ ਕੋਈ।
ਕਿੰਨੇ ਰੂਮ ਆ ਗਏ ਚ?
ਇਹ 'ਚ ਆਪਣੇ ਦੋ ਰੂਮ ਨੀਚੇ ਆ ਤੇ ਇੱਕ ਬੈੱਡਰੂਮ ਉੱਪਰ ਹੈ।
ਤੇ ਇੱਕ ਬੈਡਰੂਮ, ਇਧਰ ਕਿਚਨ ਆ ਗਈ ਹੈ ਨਾ, ਇੱਧਰ ਡਰਾਇੰਗ ਰੂਮ ਆ ਗਿਆ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਤੇ ਦੋਸਤੋ ਦੇਖ ਸਕਦੇ ਹੋ ਨਾਲ ਨਾਲ ਜੇ ਬਾਈ ਉਹਨਾਂ।
ਆਪਣੇ ਨੀਚੇ ਸਿਰਫ ਇੱਕ ਦਾ 3 ਦਾ, ਇੱਕ ਦਾ 2.5 ਦਾ, ਇੱਕ 2 ਦਾ ਤੇ ਇੱਕ ਦਾ 1.5 ਦਾ। ਉਸ ਤੋਂ ਬਾਅਦ ਸਾਰੀ 9 ਇੰਚੀ ਚੱਕੀ ਵੀ ਹੈ।
ਠੀਕ ਹੈ, ਬਸ 4 ਦਿਨ ਤੋਂ ਬਾਅਦ ਇਹ ਨਹੀਂ ਹੈਗਾ ਵੀ।
ਹਾਂ, ਲੋਕ ਕਹਿੰਦੇ ਆ ਵੀ ਕਈ ਵਾਰ ਵੀ ਸਾਡੀ ਹਾਈਟ ਜ਼ਿਆਦਾ ਹੈਗੀ ਨਿਉ ਦੀ, ਇਹ ਸਭ ਤੋਂ ਵੱਡੀ ਗੱਲ ਹੈਗੀ ਵੀ ਨਿਉ ਦੀ ਹਾਈਟ ਜ਼ਿਆਦਾ ਵੀ ਉਸ ਚੱਕਰ ਵਿੱਚ ਹੀ ਖਰਚਾ ਜ਼ਿਆਦਾ ਕਰ ਲੈਂਦੇ ਆ ਥੱਲੇ ਤੋਂ।
ਬਾਈ ਦਾ ਇੱਕ ਬਹੁਤ ਵੱਡਾ ਫੈਨ ਆ ਜਿਹਨੇ ਨਾ ਬਾਈ ਨੇ ਹਵੇਲੀ ਸਿੱਧੂ ਨਾਲ ਦੀ ਬਣਾਈ ਹੈ ਤੇ ਆਪਦੇ ਡੋਲੇ ਤੇ ਵੀ ਹਵੇਲੀ ਦਾ ਜਿਹੜਾ ਡਿਜ਼ਾਈਨ ਬਣਾਇਆ ਤੇ ਉਹੀ ਮਗਰ ਹਵੇਲੀ ਬਣਾਈ ਹੈ। ਬਾਈ ਕੀ ਕਹਿਣਾ ਚਾਹੋਗੇ?
ਬਾਈ ਇਹ ਮੈਂ ਤਾਂ ਤੁਹਾਨੂੰ ਪਤਾ ਹੀ ਹਰ ਕੋਈ ਅੱਜ ਕੱਲ੍ਹ ਸਿੱਧੂ ਮੂਸੇ ਵਾਲੇ ਬਾਈ ਦਾ ਫੈਨ ਆ, ਉਹਨਾਂ 'ਚੋਂ ਇੱਕ ਮੈਂ ਛੋਟਾ ਜਿਹਾ ਫੈਨ ਆ, ਛੋਟਾ ਜਿਹਾ ਸਮਝ ਲਓ।
ਜੀ ਜੀ
ਅਤੇ ਮੈਨੂੰ ਬਹੁਤ ਸ਼ੌਂਕ ਸੀਗਾ ਬਈ ਇੱਦਾਂ ਦੇ ਮਕਾਨ ਤਿਆਰ ਕਰਨਾ ਗਾ, ਅਤੇ ਮੈਂ ਤੁਹਾਡੀ ਵੀਡੀਓ ਦੇਖੀ, ਉੱਥੋਂ ਮੈਨੂੰ ਬਾਈ ਅਮਨ ਬਾਰੇ ਪਤਾ ਲੱਗਿਆ ਅਤੇ ਇਹਨਾਂ ਨਾਲ ਮੈਂ ਜਦੋਂ ਕੰਟੈਕਟ ਕੀਤਾ, ਇਹਨਾਂ ਨੇ ਸਮਝਾਇਆ, ਕਿਉਂਕਿ ਤੁਹਾਨੂੰ ਵੀ ਪਤਾ ਖਰਚਾ ਆਪਾਂ ਇੰਨਾ ਨਹੀਂ ਕਰ ਸਕਦੇ ਬਾਈ ਜਿੰਨਾ ਹੈ ਨਾ, ਆਪਣਾ ਹੈ ਨਹੀਂ ਇੰਨਾ ਬਜਟ।
ਠੀਕ ਹੈ ਜੀ, ਠੀਕ ਹੈ ਜੀ, ਜੀ
ਅਤੇ ਬਾਈ ਨੇ ਜੋ ਗੱਲਬਾਤ ਕੀਤੀ, ਬਾਈ ਨੇ ਉਹ ਜਿਹੇ ਬਜਟ ਸਾਨੂੰ ਪੂਰਾ ਦੱਸਿਆ ਵੀ ਆਹ ਪਲਾਨ ਹੋਊ, ਇੱਦਾਂ ਹੋਊ, ਅਤੇ ਤੁਹਾਡੇ ਬਾਕੀ ਸਾਹਮਣੇ ਜਿਵੇਂ ਬਾਈ ਨੇ ਕਿਹਾ ਉਦੋਂ 100 ਗੁਣਾ ਵਧੀਆ ਚੀਜ਼ ਨਿਕਲੀ ਸਾਨੂੰ ਮੇਰੀ, ਨਾਲੇ ਮੇਰਾ ਸੁਪਨਾ ਪੂਰਾ।
ਠੀਕ ਹੈ ਬਾਈ। ਤੇ ਬਾਈ ਕੀ ਲਿਖਿਆ ਕੀ ਇੱਥੇ ਹਵੇਲੀ ਦੇ ਥੱਲੇ?
ਇਹ ਬਾਈ ਉਹ ਮੂਸੇ ਵਾਲੇ ਬਾਈ ਦੇ ਗਾਣਿਆਂ 'ਚੋਂ ਹੀ ਬਾਈ ਚੱਕਿਆ ਸੀ ਇੱਕ ਚੀਜ਼ ਬਾਈ, ਜੁਰਤ ਰੱਖੀ ਹਾੜਾ ਨਹੀਂ ਕੀਤਾ।
ਠੀਕ ਹੈ ਬਾਈ। ਤੇ ਉੱਪਰ ਬਾਈ ਇਹ?
ਇਹ ਬਾਈ ਮੈਂ ਮਤਲਬ ਜਿਹੜੀ ਡੇਟ ਨੂੰ ਇੱਥੋਂ ਚੱਲਿਆ ਸੀ ਇੰਡੀਆ ਤੋਂ, ਉਹ ਡੇਟ ਆ, ਅਤੇ ਆਹ ਲਿਖਿਆ ਹੋਇਆ ਵੀ ਡਿਪਾਰਟਡ ਅੱਗੇ 19 ਨੂੰ 2021 'ਚ।
ਜੀ ਜੀ ਠੀਕ ਹੈ। ਤੇ ਲਓ ਵੀ ਮਿੱਤਰੋ, ਸਿੱਧੂ ਦੇ ਜਿੰਨੇ ਵੀ ਸਿੱਧੂ ਨੂੰ ਪਿਆਰ ਕਰਦੇ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਹਰ ਇੱਕ ਫੈਨ ਤੱਕ ਜ਼ਰੂਰ ਪਹੁੰਚਾਇਓ। ਧੰਨਵਾਦ।
ਧੰਨ।